ਆਹ ਵੀਡੀਓਜ਼ ਪਾਕਿਸਤਾਨ ਦੀਆਂ ਫਿਲਮਾਂ ਦੇ ਵਿੱਚ ਗੁਰਸਿੱਖਾਂ ਨੂੰ ਗਾਤਰੇ ਪਾ ਕੇ ਦਾਰੂ ਪੀਂਦਾ ਦਿਖਾਇਆ ਜਾ ਰਿਹਾ।
ਮੈਂ ਤੇਰੇ ਚਰਨਾਂ ਵਿੱਚ ਬਹਿ ਕੇ ਦਰਖਾਸਤ ਪਿਆ ਕਰਨਾ ਕਿ ਬੰਤੋ ਮੈਨੂੰ ਦੇ ਦੇ।
ਆਹ ਕੁਝ ਕਰਤੂਤਾਂ ਹੋ ਰਹੀਆਂ, ਪਰ ਫੇਰ ਵੀ
ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ।
ਮੈਂ ਬੋਤਲ ਵਿੱਚ ਕੁਝ ਛੱਡੂੰ ਤਾਂ ਤੂੰ ਸੋਚੂਗਾ ਹੈਂ। ਓ ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਜੈ। ਓ ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਜੈ।
ਸਿੱਖਾਂ ਨੂੰ ਆਪਣੀਆਂ ਕਿਰਪਾਨਾਂ ਦੇ ਨਾਲ ਆਪਣੇ ਕੇਸ ਕਤਲ ਕਰਦੇ ਦਿਖਾਇਆ ਜਾ ਰਿਹਾ।
ਓ ਗੱਬਰ ਨੇ ਵੀ ਪੜ੍ਹ ਲਈ ਅੱਜ ਕਲਮਾ, ਲਾ ਇਲਾਹਾ ਇল্লাল্ਲਾਹ ਮੁਹੰਮਦੁਰ ਰਸੂਲੁੱਲਾਹ।
ਗੁਰਸਿੱਖਾਂ ਨੂੰ ਕਿਸ ਤਰੀਕੇ ਨਾਲ ਜਲੀਲ ਕੀਤਾ ਜਾ ਰਿਹਾ। ਆ ਰੀਸੈਂਟ ਮੌਲਾ ਜੱਟ ਦੇ ਵਿੱਚ ਕੀ ਕੁਛ ਕੀਤਾ ਇਹਨਾਂ ਨੇ, ਪਰ ਫੇਰ ਵੀ
ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ।